ਸੁੱਖ, ਸਹੂਲਤ ਅਤੇ ਸ਼ਾਨਦਾਰ ਮਹਿਮਾਨ ਨਵਾਜੀ ਦਾ ਦੂਜਾ ਨਾਮ ਵਾਸੂ ਇੰਟਰਨੈਸ਼ਨਲ ਹੋਟਲ, ਜਿੱਥੇ ਹਰ ਮਹਿਮਾਨ ਦਾ ਖਾਸ ਸਵਾਗਤ ਹੁੰਦਾ ਹੈ। ਪੜ੍ਹੇ ਲਿਖੇ, ਨਿਮਰ ਅਤੇ ਤਜਰਬੇਕਾਰ ਸਟਾਫ, ਜੋ ਚੌਵੀ ਘੰਟੇ ਤੁਹਾਡੀ ਸੇਵਾ ਲਈ ਹਾਜ਼ਰ। ਵਿਆਹ ਹੋਵੇ, ਰਿਸੈਪਸ਼ਨ ਹੋਵੇ ਜਾਂ ਕਾਰਪੋਰੇਟ ਮੀਟਿੰਗ, ਸਾਡਾ ਆਧੁਨਿਕ ਸੁਵਿਧਾਵਾਂ ਨਾਲ ਲੈਸ ਦੋ ਸੌ ਦੀ ਸਮਰੱਥਾ ਵਾਲਾ ਬੈਨਕੁਇਟ ਹਾਲ ਹਰ ਸਮਾਗਮ ਨੂੰ ਬਣਾਏ ਸ਼ਾਨਦਾਰ। ਛੋਟੀਆਂ ਮਹਿਫਿਲਾਂ ਤੇ ਪਰਿਵਾਰਕ ਜਸ਼ਨਾਂ ਲਈ ਖੂਬਸੂਰਤ ਅਤੇ ਖੁੱਲ੍ਹਾ ਪਾਰਟੀ ਹਾਲ, ਜਿੱਥੇ ਹਰ ਪਲ ਬਣੇ ਯਾਦਗਾਰ। ਰਹਿਣ ਲਈ ਉਪਲਬਧ ਹਨ ਸਾਫ਼ ਸੁਥਰੇ ਅਤੇ ਆਰਾਮਦਾਇਕ ਕਮਰੇ, ਸ਼ਾਨਦਾਰ ਲਗਜ਼ਰੀ ਰੂਮ, ਅੱਠ ਸੌ ਦੀ ਸਮਰੱਥਾ ਵਾਲਾ ਰਿਜ਼ੋਰਟ ਅਤੇ ਬੇਮਿਸਾਲ ਸੁਵਿਧਾਵਾਂ ਵਾਲੇ ਸੁਪਰ ਡਿਲਕਸ ਕਮਰੇ, ਜੋ ਤੁਹਾਨੂੰ ਘਰ ਵਰਗਾ ਅਹਿਸਾਸ ਦੇਣ। ਚਾਹੇ ਬਿਜ਼ਨਸ ਟ੍ਰਿਪ ਹੋਵੇ ਜਾਂ ਪਰਿਵਾਰ ਨਾਲ ਛੁੱਟੀਆਂ, ਸਕੂਨ ਹੋਵੇ ਜਾਂ ਜਸ਼ਨ, ਹਰ ਮੌਕੇ ਲਈ ਇੱਕ ਪਰਫੈਕਟ ਥਾਂ। ਅੱਜ ਹੀ ਆਓ ਅਤੇ ਮਹਿਮਾਨ ਨਵਾਜ਼ੀ ਦਾ ਅਸਲੀ ਤਜਰਬਾ ਲਓ। ਵਾਸੂ ਇੰਟਰਨੈਸ਼ਨਲ ਹੋਟਲ, ਜੀ.ਟੀ ਰੋਡ ਜਮਾਲਪੁਰ, ਫਗਵਾੜਾ ਗੁਰਾਇਆ ਹਾਈਵੇ ਤੇ। ਹੁਣ ਦੇਰੀ ਕਿਸ ਗੱਲ ਦੀ, ਜਲਦੀ ਹੀ ਸੰਪਰਕ ਕਰੋ।
ਮੈਂ ਜੀ ਲੀਜ਼ ਹੋਲਡਰ ਧਿਆਨ ਸਿੰਘ ਠਾਕੁਰ, ਹੋਟਲ ਵਾਸੂ ਇੰਟਰਨੈਸ਼ਨਲ, ਗੁਰਾਇਆ, ਫਗਵਾੜਾ ਹਾਈਵੇ, ਜੀ.ਟੀ ਰੋਡ, ਜਮਾਲਪੁਰ। ਸਾਡੇ ਹੋਟਲ ਦੇ ਵਿੱਚ ਤੀਹ ਕਮਰਿਆਂ ਦੀ ਪ੍ਰੋਪਰਟੀ ਹੈ, deluxe, super deluxe, premium room ਤੇ ਫੈਮਿਲੀ ਸੂਟ ਹੈਗੇ। ਵਧੀਆ ਨੀਟ ਐਂਡ ਕਲੀਨ, ਵਧੀਆ ਵੈਲ ਐਜੂਕੇਟਿਡ ਸਟਾਫ ਹੈਗਾ ਤੇ ਫੈਮਿਲੀ ਕੰਪਨੀ ਵਾਸਤੇ ਆਪਾਂ ਰੂਮ ਪ੍ਰੋਵਾਈਡ ਕਰਦੇ। ਤੇ ਸਾਡੀ ਕੋਸ਼ਿਸ਼ ਇਹ ਰਹਿੰਦੀ ਵੀ ਆਪਾਂ ਵਧੀਆ ਸਾਫ ਸੁਥਰੇ, ਹਾਈਜੀਨਿਕ ਕਰਕੇ ਕਮਰੇ ਆਪਣੇ ਗੈਸਟ ਨੂੰ ਪ੍ਰੋਵਾਈਡ ਕਰੀਏ ਤੇ ਵਧੀਆ ਫੈਸਿਲਿਟੀ ਦੇਵੇ ਤੇ ਗੈਸਟ ਜਿਹੜੇ ਖੁਸ਼ ਹੋ ਕੇ ਰਹਿਣ। ਤੇ ਸਾਡੇ 'ਚ ਰੈਸਟੋਰੈਂਟ ਹੈਗਾ, ਪੱਬ ਬਾਰ ਹੈਗਾ, ਬੈਂਕੁਟ ਹੈਗਾ, ਹਾਲ ਪਾਰਟੀ ਵਾਸਤੇ ਡੇਢ ਦੋ ਸੌ ਦੀ ਗੈਦਰਿੰਗ ਦਾ, ਤੇ ਵਧੀਆ ਕਵਰਡ ਪਾਰਕਿੰਗ ਹੈਗੀ ਆ, ਖੁੱਲ੍ਹਾ ਏਰੀਆ ਹੈ ਤੇ ਹਰ ਫੈਸਿਲਿਟੀ ਹੈਗੀ, ਵਾਈਫਾਈ ਹੈਗਾ, ਲਿਫਟ ਹੈਗੀ ਆ ਤੇ ਵਧੀਆ ਸਟਾਫ ਹੈ, ਵਧੀਆ ਵੈਜ ਨੋਨ ਵੈਜ ਖਾਣਾ ਹੈਗਾ, ਨੀਟ ਐਂਡ ਕਲੀਨ ਕਿਚਨ ਹੈਗੀ ਆ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਹਰ ਗੈਸਟ, ਆਲੇ ਦੁਆਲੇ ਦੇ ਪਿੰਡਾਂ ਦੇ, ਸ਼ਹਿਰਾਂ ਦੇ ਲੋਕੀ ਇੱਧਰ ਵਿਜ਼ਿਟ ਕਰਨ ਤੇ ਸਾਡੇ ਖਾਣੇ ਦਾ ਤੇ ਆਪਣੇ ਸਾਡੇ ਹੋਟਲ ਦਾ ਤੇ ਵੈਨਿਊ ਦਾ ਇੰਜੋਏ ਕਰਨ। ਤੇ ਆਪਾਂ ਕੋਸ਼ਿਸ਼ ਕਰਾਂਗੇ ਵਧੀਆ ਤੋਂ ਵਧੀਆ ਸਰਵਿਸ ਦੇਵਾਂਗੇ ਤੇ ਵਧੀਆ ਫੂਡ ਦਈਏ ਤੇ ਆਪਾਂ ਵਧੀਆ ਕਾਮਯਾਬੀ ਹਾਸਲ ਕਰੀਏ। Thank you very much.